ਪਛਾਣ ਪਿੰਦਾ ਉਹ ਮੁੰਡਾ ਸੀ ਜਿਹੜਾ ਇੱਥੇ ਉਹ ਜਿਹੜੇ ਆਪਣੇ ਪੂਰਾ ਨਾਮ ਉਹਦਾ ਕੀ, ਕਸ਼ਯਪ ਕੀ? ਤਨਿਸ਼, ਤਨਿਸ਼, ਤਨਿਸ਼।
ਘਟਨਾ ਜੋ ਅੱਜ ਹੋਈ ਹੈ, ਪ੍ਰਸ਼ਾਸਨ ਬੇਖਬਰ ਹੋਇਆ ਹੈ। ਸ਼ਹਿਰ ਦੇ ਵਿੱਚ ਗੁੰਡਾਗਰਦੀ ਦਾ ਨਾਚ ਹੋ ਰਿਹਾ ਹੈ। ਸ਼ਰੇਆਮ ਸਾਡੇ ਬੰਦਿਆਂ ਤੇ ਰਿਵਾਲਵਰ ਲੈ ਕੇ ਫਾਇਰਿੰਗ ਹੋ ਰਹੀ ਹੈ ਔਰ ਪ੍ਰਸ਼ਾਸਨ ਸੁੱਤਾ ਪਿਆ ਹੈ। ਉਸ ਟਾਈਮ ਸੁੱਤਾ ਪਿਆ ਹੈ ਜਦੋਂ ਕਿ ਉਹਨਾਂ ਨੂੰ ਦੱਸਿਆ ਗਿਆ ਦੋ ਤਿੰਨ ਦਿਨ ਤੋਂ ਬੰਦੇ ਰਿਵਾਲਵਰ ਲੈ ਕੇ ਘੁੰਮਦੇ ਪਏ ਆ, ਔਰ ਜਿੰਮੀ ਦੇ ਦੋਸਤ ਨੂੰ ਉਹਨਾਂ ਨੇ ਦੋ ਦਿਨ ਪਹਿਲਾਂ ਕਿਡਨੈਪ ਕਰਕੇ ਉਹਦੇ ਸਿਰ ਤੇ ਰਿਵਾਲਵਰ ਰੱਖਿਆ। ਪ੍ਰਧਾਨ ਜੀ ਨੇ, ਜਿੰਮੀ ਨੇ ਸਾਨੂੰ ਅੱਜ ਇਹ ਗੱਲ ਦੱਸੀ ਵੀ ਅਸੀਂ ਉਸ ਗੱਲ ਦੀ ਖਬਰ ਪ੍ਰਸ਼ਾਸਨ ਤੱਕ ਪਹੁੰਚਾਈ, ਉਸ ਦੇ ਬਾਅਦ ਵੀ ਪ੍ਰਸ਼ਾਸਨ ਸੁੱਤਾ ਪਿਆ ਹੈ। ਇਹ ਗੱਲ ਸਮਝ ਤੋਂ ਬਾਹਰ ਹੈ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਕੱਲ ਦਸ ਵਜੇ ਗਊਸ਼ਾਲਾ ਰੋਡ ਤੇ ਆਪਾਂ ਇਕੱਠੇ ਹੋਣਾ ਹੈ। ਕੱਲ ਫਗਵਾੜਾ ਬੰਦ ਦੀ ਕਾਲ ਹੈ ਔਰ ਫਗਵਾੜਾ ਬੰਦ ਉਦੋਂ ਤੱਕ ਰਹੂਗਾ ਜਦੋਂ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ, ਸਾਡਾ ਸਹਿਯੋਗ ਦਿਓ।
ਕਿ ਜੇ ਗੱਲ ਕਰੀਏ ਕਿ ਤੁਸੀਂ ਹੁਣ ਪ੍ਰਸ਼ਾਸਨ ਦੀ ਗੱਲ ਕੀਤੀ ਆ, ਮੇਰੇ ਖਿਆਲ ਨਾਲ ਸਾਢੇ ਛੇ ਦਾ ਗੱਲ ਹੈ ਤਾਂ ਪੌਣੇ ਨੌਂ ਦਾ ਟਾਈਮ ਹੋ ਚੁੱਕਿਆ ਆ। ਐਸਪੀ ਮੈਡਮ ਜਿਹੜੇ ਸ਼ਹਿਰ ਦੇ ਵਿੱਚ ਇੱਥੇ ਮੌਜੂਦ ਨੇ, ਹਾਲੇ ਤੱਕ ਉਹ ਸਾਨੂੰ ਇਸ ਜਿਹੜਾ ਆ ਸਿਵਲ ਹਸਪੀਟਲ ਦੇ ਵਿੱਚ ਆਉਣ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਲੱਗਾ। ਸੋ ਇਹ ਤੋਂ ਵੱਡੀ ਜਿਹੜੀ ਅਹ, ਪ੍ਰਸ਼ਾਸਨ ਦਾ ਜੇ ਕਹੀਏ ਕਿ ਉਹਨਾਂ ਦੀ ਕਿੰਨੇ ਕੁ ਜ਼ਿੰਮੇਵਾਰੀ ਦਾ ਕੰਮ ਕਰ ਰਹੇ ਆ ਜਾਂ ਉਹ ਕੀ ਕਰ ਰਹੇ ਆ, ਇਹ ਤੋਂ ਬ- ਬੜੀ ਗੈਰ ਜ਼ਿੰਮੇਦਾਰਾਨਾ ਉਹਨਾਂ ਦਾ ਜਿਹੜਾ ਰਵੱਈਆ, ਉਹ ਕਿ- ਇਹ ਤੋਂ ਵੱਡਾ ਕੀ ਦੱਸ ਸਕਦੇ ਆ। ਸੋ ਜਿੰਨਾ ਕੁ ਵੀ ਪ੍ਰਸ਼ਾਸਨ ਇੱਥੇ ਬੈਠਾ ਆ, ਕਿਸੇ ਨੇ ਵੀ ਹਲੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਦੀ ਆਸ਼ਵਾਸਨ ਨਹੀਂ ਦਿੱਤਾ, ਕਿਸੇ ਨੇ ਆ ਕੇ ਕੋਈ ਗੱਲ ਨਹੀਂ ਕੀਤੀ ਪਿਛਲੇ ਤਿੰਨ ਘੰਟੇ ਤੋਂ। ਜੇ ਕੁਝ ਪ੍ਰਸ਼ਾਸਨ ਦੇ ਲੋਕ ਇੱਥੇ ਬੈਠੇ ਵੀ ਆ, ਵੀ ਕਿਸੇ ਨੇ ਵੀ ਆ ਕੇ ਕੋਈ ਆਸ਼ਵਾਸਨ ਦੀ ਗੱਲ ਨਹੀਂ ਕੀਤੀ। ਸੋ ਇਹ ਤੋਂ ਵੱਡਾ ਗੈਰ ਜ਼ਿੰਮੇਦਾਰਾਨਾ ਜਿਹੜਾ ਕੰਮ ਆ, ਉਹ ਨਹੀਂ ਹੋ ਸਕਦਾ।
ਅਮਨ ਆਇਓ ਜੀ, ਆਇਓ।
ਜਾਂਦੀ ਹੈ ਕਿ ਜੋ ਅੱਜ ਦੀ ਘਟਨਾ ਸਾਰਿਆਂ ਨੂੰ ਪਤਾ ਹੀ ਆ, ਅੱਗੇ ਵੀ ਬਾਈਟਾਂ ਹੋ ਚੁੱਕੀਆਂ। ਉਹ ਬਹੁਤ ਘਟੀਆ ਹਰਕਤ ਹੋਈ ਹੈ, ਜਦਕਿ ਪੁਲਿਸ ਪ੍ਰਸ਼ਾਸਨ ਨੂੰ ਦੋ ਤਿੰਨ ਦਿਨ ਪਹਿਲਾਂ ਤੋਂ ਵੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਅਸਲਾ ਲੈ ਕੇ ਘੁੰਮਦੇ ਆ, ਸਾਡੀ ਜਾਨ ਨੂੰ ਖਤਰਾ ਹੈ। ਤਾਂ ਵੀ ਚਲੋ ਪ੍ਰਸ਼ਾਸਨ ਨੇ ਕੋਈ ਕੰਟਰੋਲ ਇਹ 'ਚ ਨਾ ਕੀਤਾ ਨਾ। ਹੁਣ ਬੇਨਤੀ ਸਾਰੀਆਂ ਫਗਵਾੜੇ ਦੀਆਂ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ, ਸਾਰੇ ਫਗਵਾੜੇ ਨੂੰ ਇਹ ਬੇਨਤੀ ਕੀਤੀ ਜਾਂਦੀ, ਕੱਲ੍ਹ ਨੂੰ ਸਾਡਾ ਤੁਸੀਂ ਸਹਿਯੋਗ ਦੇਣਾ। ਇਹ ਅਨ- ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਪੁਲਿਸ ਤੇ ਵੀ ਥੋੜਾ ਪ੍ਰਸ਼ਾਸਨ ਤੇ ਥੋੜਾ ਜ਼ੋਰ ਪਵੇ, ਤਾਂ ਆਪਾਂ ਫਗਵਾੜਾ ਉਦੋਂ ਤੱਕ ਬੰਦ ਰੱਖਣਾ ਜਦੋਂ ਤੱਕ ਇਹ ਫੜ ਨਹੀਂ ਹੁੰਦੇ। ਹਾਂ, ਜੇ ਅੱਜ ਰਾਤ ਤੱਕ ਵੀ ਭਾਵੇਂ ਪੁਲਿਸ ਫੜ ਲੈਂਦੀ, ਫਿਰ ਅਸੀਂ ਸਵੇਰੇ ਕੋਈ ਬੰਦ ਦੀ ਕਾਲ ਨਹੀਂ ਹੈਗੀ, ਪਰ ਜੇ ਜਦੋਂ ਤੱਕ ਨਹੀਂ ਫੜਦੇ, ਉਦੋਂ ਤੱਕ ਤੁਸੀਂ ਸਾਰੇ ਦੁਕਾਨਦਾਰਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ। ਇਹ ਕੋਈ ਇੱਕ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਮਸਲਾ ਨਹੀਂ, ਇਹ ਸਾਂਝਾ ਸਾਡਾ ਸਾਰਿਆਂ ਦਾ ਮਸਲਾ। ਅੱਜ ਜੇ ਇਹ ਘਟਨਾ ਇਹਨਾਂ ਨਾਲ ਵਾਪਰੀ ਆ, ਕੱਲ ਤੁਹਾਡੇ ਨਾਲ ਵੀ ਵਾਪਰਨ ਨੂੰ ਦੇਰ ਨਹੀਂ ਲੱਗਣੀ। ਇਸ ਕਰਕੇ ਸਾਰੇ ਜਣੇ ਆਪਣਾ ਸਮਝ ਕੇ ਸਹਿਯੋਗ ਦੇਣਾ ਤਾਂ ਸਾਰਾ ਬਾਜ਼ਾਰ ਨੂੰ ਬੰਦ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਹੋ ਗਿਆ, ਹੋ ਗਿਆ।
ਜਿੰਨੇ ਵੱਧ ਬੋਲਣਗੇ, ਜਿੰਨੇ ਵੱਧ ਬੋਲੂਗੇ।
ਮੈਂ ਤਾਂ ਬੋਲ ਹੀ ਦਊਂਗਾ, ਮੈਨੂੰ ਤਾਂ ਕੋਈ ਦਿੱਕਤ ਨਹੀਂ।